ਹੀ ਹੈ ਜੋ ਕੀ ਉਹ ਅੱਡ ਵੀ ਕਾਹਦੀ ਵਿੱਚ ਹੀ ਹੈ।
ਵਿੱਚ ਹੀ ਹੈ, ਅੱਡ ਵੀ ਕਾਹਦੀ ਹੈ?
ਘੋਲ ਮਹਾਰਸ ਅੰਮ੍ਰਿਤ ਤਿਹ ਪੀਆ।
ਘੋਲ ਮਹਾਰਸ ਅੰਮ੍ਰਿਤ ਤੇ ਪੀਆ, ਉਹਨੇ ਮਹਾਰਸ ਅੰਮ੍ਰਿਤ ਕੋ ਘੋਲ ਕੇ ਪੀ ਲਿਆ।
Nanak ਹਰ ਗੁਰ ਜਾ ਕੋ ਦੀਆ।
Nanak ਕਹਿੰਦਾ ਉਹਨੇ ਪੀਤਾ ਜਿਹਨੂੰ ਹਰ ਗੁਰ ਨੇ। ਹਰ ਗੁਰ ਕਹਿੰਦੇ ਨੇ, ਦੇਖੋ ਹਰ ਗੁਰ ਅੰਦਰ ਹੈ,
ਹਾਂ।
ਗੁਰ ਬਾਹਰ ਵੀ ਹੋ ਸਕਦਾ, ਸਤਿਗੁਰ ਬਾਹਰ ਵੀ ਹੋ ਸਕਦਾ ਦੇਹਧਾਰੀ। ਹਰ ਗੁਰ ਅੰਦਰ ਹੈ, ਹਰ ਗੁਰ ਬਾਹਰ ਨਹੀਂ ਹੁੰਦਾ। ਹਰ ਗੁਰ ਹਰੇਕ ਆਪਣਾ ਆਪਣਾ ਹੁੰਦਾ, ਅੰਦਰ ਹੈ। ਬਾਹਰ ਵਾਲਾ ਦੇਹਧਾਰੀ ਉਹਨੂੰ ਸਤਿਗੁਰ ਕਹਿ ਸਕਦਾ। ਉਹਦੇ ਖਾਤਰ ਸਤਿਪੁਰਖ ਜਿਹਨੂੰ ਜਾਣੇ ਸਤਿਗੁਰ ਤਿਸ ਕਾ। ਆਪਣੇ ਵਾਸਤੇ ਉਹਦਾ ਹਰ ਗੁਰ ਹੈ, ਪਰ ਮਾਇਆ ਵਿੱਚ ਉਦਾਸੀ ਹੈ ਉਹ।
ਹੂੰ।
ਭੇਦ ਨਹੀਂ ਜਾਣੋ ਮਾਨਸ ਦੇਹ ਵਾਲੀ ਗੱਲ ਹੈ, ਉਹ ਤੇ ਵੀ ਲਾਗੂ ਹੈ ਇਹ। ਪਰ ਸਾਨੂੰ ਤਾਂ ਅੱਖਾਂ ਨਾਲ ਦੀਂਹਦਾ ਜਿਹੜਾ ਸਰੀਰ ਕਰਕੇ ਦੀਂਹਦਾ ਨਾ।
ਤਾਂ ਹੀ ਸਤਿਗੁਰ ਆ ਫਿਰ ਉਹ ਇਹ ਗੱਲ ਹੈ।
ਸਤਿਗੁਰ ਸਾਡੇ ਵਿੱਚ ਵੀ ਹੈ, ਖਾਲੀ ਕੋਈ ਨਹੀਂ ਸਤਿਗੁਰ ਤੇ।
ਹੂੰ।
ਇਸ ਕਰਕੇ ਉਹਦਾ ਨਾਮ ਸਤਿਗੁਰ ਹੈ, ਉਹਦੀ ਸਰੀਰ ਦਾ ਨਾਮ ਨਹੀਂ ਲਿਆ, ਸਰੀਰ ਦਾ ਨਾਮ ਨਹੀਂ ਲਿਆ। ਸਤਿਗੁਰ ਕਹਿ ਕੇ ਉਹਨੂੰ ਸਰੀਰ ਫਿਰ ਵੀ ਐਲੀਮੀਨੇਟ ਕਰਤਾ ਉਹਨੂੰ, ਸਰੀਰ ਦਾ ਨਾਮ ਨਹੀਂ ਲਿਆ।
ਹੂੰ।
ਸਰੀਰ ਨਹੀਂ ਹੁੰਦਾ ਦੇਹਧਾਰੀ, ਦੇਹ ਤੋਂ ਵਿਹੀਨ ਹੁੰਦਾ ਸਤਿਗੁਰ ਹਮੇਸ਼ਾ।
ਸ਼ਲੋਕ। ਗਣ ਘਾਲੇ ਸਭ ਦਿਵਸ ਸਾਸ, ਨਾ ਬੜਨ ਘਟਨ ਤਿਲ ਸਾਰ।
ਗਣ ਘਾਲੇ, ਗਣ ਕੇ ਘੱਲੇ ਨੇ ਦਿਨ ਔਰ ਸਾਸ, ਇਹ ਗਿਣ ਕੇ ਘੱਲੇ ਹੋਏ ਨੇ ਸਾਰੇ, ਵੱਧਦੇ ਘਟਦੇ ਨਹੀਂ ਹਨ ਤਿਲ ਜਿੰਨੇ ਵੀ, ਵਧਾਏ ਘਟਾਏ ਨਹੀਂ ਜਾ ਸਕਦੇ ਤਿਲ ਜਿੰਨੇ ਵੀ। ਤਾਂ ਉਹਦਾ ਨਾ ਕੋਈ ਕਿਸੇ ਨੂੰ ਮਾਰ ਸਕਦਾ, ਨਾ ਕੋਈ ਕਿਸੇ ਨੂੰ ਬਚਾ ਸਕਦਾ।
ਬਚਾ ਵੀ ਨਹੀਂ ਸਕਦਾ, ਮਾਰ ਵੀ ਨਹੀਂ ਸਕਦਾ।
ਅਸੀਂ ਉਮਰ ਵੀ ਨਹੀਂ ਵਧਾ ਸਕਦੇ,
ਹੂੰ।
ਉਹ ਉਹ ਨਹੀਂ ਹੁੰਦੇ ਨੇ। ਕੋਈ ਕਾਰਨ ਬਣ ਜਾਂਦਾ ਉਹਨੂੰ ਜੀ ਆਕਸੀਜਨ ਲਾ ਕੇ ਹੋਰ ਸਾਹ ਦਵਾਤੇ, ਉਹਦੇ ਉਹ ਨਹੀਂ ਹੁੰਦੇ ਨੇ, ਨਹੀਂ ਹੁੰਦੇ।
ਉਹਨੂੰ ਉਹਨੂੰ ਬਣਾਈ ਦੇਣੀ ਹੈ ਆਕਸੀਜਨ ਨੂੰ।
ਹਾਂ ਬਸ।
ਗਿਣ ਘਾਲੇ ਸਾਸ, ਗਿਣ ਘਾਲੇ ਸਾਸ।
ਮਰਨ ਵਾਲੇ ਆਕਸੀਜਨ ਨਾਲ ਵੀ ਮਰਦੇ ਨੇ।
ਮਰ ਤਾਂ ਫੇਰ ਜਾਣਾ, ਜਦੋਂ ਮੁੱਕ ਜਾਣੇ ਨੇ, ਮਰ ਜਾਣਾ ਉਹਨੇ।
ਨਾ ਨਾਸਾਂ ਦੇਈ ਰੱਖੋ ਆਕਸੀਜਨ।
ਬਾਅਦ ਚ ਦਿੰਦੇ ਹੀ ਨਹੀਂ, ਲਾਉਂਦੇ ਹੀ ਨਹੀਂ, ਹੈ ਹੀ ਨਹੀਂ।
ਉਹ ਜਿੰਨੇ ਉਹਨੇ ਕੇ ਹੋਣੇ ਨੇ, ਜਿੰਨੇ ਹੈਗੇ ਨੇ ਉਹਦੇ ਬਾਕੀ।
ਹਾਂ, ਉਹਨੇ ਲੈ ਹੋਣੇ।
ਹਾਂ ਬਸ। ਹਾਂ,
ਜੀਵਨ ਲੋਰੇ ਭਰਮ ਮੋਹ, Nanak ਤੇਊ ਗਵਾਰ।
ਫਿਰ ਵੀ ਕਹਿੰਦੇ ਜੀਵਨ ਲੋੜਦੇ ਨੇ, ਜਾਂ ਗਿਣ ਕੇ ਘੱਲੇ ਨੇ, ਫਿਰ ਜੀਵਨ ਲੋੜਨ ਦਾ ਕੀ ਮਤਲਬ ਹੈ?
ਹੂੰ।
ਅੱਜ ਗਿਣ ਕੇ
ਭਰਮ ਮੋਹ ਦੇ ਵਿੱਚ ਬੰਨੇ ਹੋਏ ਜਿਹੜੇ ਨੇ।
ਇਹ ਡਾਕਟਰਾਂ ਕੋਲ ਭੱਜਣ ਦੀ ਕੀ ਲੋੜ ਹੈ ਜੀ ਫਿਰ?
ਮਾਰ ਕੇ ਠਾਹ ਮਾਰੀ ਹੈ।
ਹਸਪਤਾਲ ਨਹੀਂ ਗਏ।
ਜੀਵਨ ਲੋੜ ਹੈ
ਜੀਵਨ ਲੋਰੇ ਭਰਮ ਮੋਹ,
ਭਰਮੋ ਕਰਕੇ।
ਪਰ ਮੋਹ ਕਰਕੇ ਭੱਜੇ ਫਿਰਦੇ ਆ।
Nanak ਤੇਊ ਗਵਾਰ।
Nanak
Nanak ਤੇਊ ਗਵਾਰ।
ਉਹ ਕਹਿੰਦੇ ਮੂਰਖ ਨੇ।
ਹੁਣ ਇਹ ਵੀ ਮੰਨ ਲਓ।
ਲੈ ਲੈ ਜਵਾਬ ਨਾਲ ਦੀ ਨਾਲ।
ਹਾਂਜੀ।
ਪੌੜੀ। ਗੰਗਾ ਗ੍ਰਾਸੈ ਕਾਲ ਤੇ।
ਉਹ ਡਾਕਟਰ ਵੀ ਇਹੀ ਕਹਿੰਦੇ ਨੇ ਵੀ ਸਾਡੇ ਵਾਸਤੇ ਕੁਛ ਹੈ ਨਹੀਂ,
ਹਾਂ ਵੀ ਬਸ ਉਹਨੂੰ ਯਾਦ ਰੱਖੋ, ਉਹਨੂੰ ਯਾਦ
ਕਹਿੰਦੇ
ਵੀ ਅਸੀਂ ਤਾਂ ਬਾਈ ਕੋਸ਼ਿਸ਼ ਕਰਦੇ।
ਰੱਖੋ।
ਉਹ ਵੀ ਤਾਂ ਇਹੀ ਕਹਿੰਦੇ ਨੇ।
ਬਸ।
ਹੂੰ, ਕਹਿੰਦੇ ਸੀ।
ਬਸ ਉਹ ਡਾਕਟਰ ਕਹੇ ਕਹਿੰਦੇ ਵੀ ਹੁਣ ਆ ਗਏ, ਹੁਣ ਨਹੀਂ ਤੁਸੀਂ ਮਰਦੇ, ਅਸੀਂ ਬਚਾ ਦਾਂਗੇ।
ਹੱਥ ਨੂੰ ਸੋ
ਹੂੰ।
ਉਹ ਕਿਹੜਾ ਵਿਚਾਰੇ ਇਹ ਕਹਿੰਦੇ ਨਾ।
ਕੋਈ ਡਾਕਟਰ ਨਹੀਂ ਕਹਿੰਦਾ ਇਹ ਗੱਲ।
ਹਾਂ।
ਡਾਕਟਰ ਆਪ ਵੀ ਜਾਣਦੇ ਨੇ।
ਗੰਗਾ ਗ੍ਰਾਸੈ ਕਾਲ ਤੇ ਜੋ ਸਾਕਤ ਪ੍ਰਭ ਕੀਨ।
ਕਾਲ ਕਹਿੰਦੇ ਕਿਹਨੂੰ ਗਰਾਸ ਹੈ? ਕਾਲ ਦਾ ਇੱਥੇ ਜਿਹੜੇ ਸਾਕਤ ਕਰ ਨੇ ਨਾ ਪ੍ਰਭ ਨੇ ਕੀਤੇ, ਉਹ ਕਾਲ ਤੋਂ ਨਹੀਂ ਬਚ ਸਕਦੇ, ਚਾਹੇ ਕਿੱਡੇ ਹੀ ਆਪਣੇ ਆਪ ਨੂੰ ਸੰਤ ਕਹਾਉਂਦੇ ਨੇ, ਕਿੱਡੇ ਹੀ ਗੁਰੂ ਬਣੇ ਫਿਰਦੇ ਨੇ। ਸਾਕਤ ਉਹ ਹੈ ਜਿਹੜਾ ਸੰਸਾਰ ਨੂੰ ਕੀ ਪਰਮੇ ਨਿਰਾਕਾਰ ਨੂੰ ਵੀ ਆਪਣੇ ਵੱਸ 'ਚ ਕਰਨਾ ਚਾਹੁੰਦਾ, ਕੁਦਰਤ ਨੂੰ ਵੀ ਆਪਣੇ ਅਨੁਸਾਰ ਚਲਾਉਣੀ ਚਾਹੁੰਦਾ, ਉਹ ਸਾਕਤ ਹੈ। ਜਿਹੜਾ ਕਹਿੰਦਾ ਮੈਂ ਵਰ ਦੇ ਕੇ ਐਂ ਕਰ ਦੂੰ, ਸਰਾਪ ਦੇ ਕੇ ਐਂ ਕਰ ਦੂੰ। ਜਿੰਨੀਆਂ ਕਹਾਣੀਆਂ ਸਾਖੀਆਂ ਬਣਾਈਆਂ ਨੇ ਨਾ ਆਪਣੇ ਸੰਤਾਂ ਦੀਆਂ, ਸਾਰੇ ਸਾਕਤ ਨੇ। ਜੇ ਉਹਦੀਆਂ ਸ਼ਕਤੀਆਂ ਦੀ ਗੱਲ ਕਰਦੇ ਹਾਂ ਅਸੀਂ, ਆਦਮੀ 'ਚ ਸ਼ਕਤੀ ਹੈ ਕੋਈ
ਹੂੰ ਹੂੰ
ਤਾਂ ਉਹ ਸਾਕਤ ਹੈ।
ਇਹ ਹੈ।
ਜਿਹੜਾ ਆਪਣੀ ਸ਼ਕਤੀ ਨੂੰ ਪੈਰਲਲ ਰੱਬ ਦੀ ਸ਼ਕਤੀ ਤੇ ਮੰਨਦਾ ਹੈ, ਉਹ ਸਾਕਤ ਹੈ ਅਸਲ 'ਚ। ਇੱਥੇ ਆ ਕੇ ਉਹ ਸਾਰੀਆਂ ਕਹਾਣੀਆਂ ਆਪਣੇ ਆਪ ਕੱਟੀਆਂ ਜਾਂਦੀਆਂ ਨੇ, ਜਿਹੜੀਆਂ ਕਰਾਮਾਤਾਂ ਅਸੀਂ ਜੋੜਤੀਆਂ ਪਾ ਕੇ। ਇਹ ਗੱਲ ਤਾਂ ਬਾਣੀ ਖਿਲਾਫ ਸੀ ਸਾਰੀ,
ਹੂੰ
ਉਹੀ ਗੱਲ ਅਸੀਂ ਮੰਨ ਲਈ। Sikhi ਫਿਰ ਕਿੱਥੇ ਰਹਿਣੀ ਸੀ? ਜੋ ਗੱਲਾਂ, ਜਿੰਨੀਆਂ ਗੱਲਾਂ ਅਨੁਮਤੀਆਂ ਕੋਲ ਸੀ, ਉਹ ਸਾਰੀਆਂ ਹੀ ਸਾਡੇ ਆਪਣੀ, ਔਰ ਅਸੀਂ ਉਹ ਮੰਨ ਲਈਆਂ, ਕਿਉਂਕਿ ਸਧਾਰਨ ਆਦਮੀ ਅਸੀਂ ਜਿਹੇ ਜਿਹੇ ਉਹ ਸੀਗੇ। ਸਧਾਰਨ ਆਦਮੀ ਆਮ ਤੌਰ ਤੇ ਖੁਸ਼ ਹੁੰਦੇ ਨੇ ਵੀ ਸਾਡਾ ਧਰਮ ਵਧੀਆ,
ਹੂੰ।
ਉਹਨਾਂ ਦਾ ਘਟੀਆ। ਜੇ ਕੋਈ ਉਹਨਾਂ ਦੇ ਕਰਾਮਾਤ ਸੀਗੀ ਵੀ ਵੱਡੀ, ਤਾਂ ਅਸੀਂ ਉਹ ਤੋਂ ਵੱਡੀ ਕਿਵੇਂ ਦੱਸਣੀ ਹੈ?
ਦਿਖਾਈਏ।
ਉਹ ਫਿਰ ਅਸੀਂ ਕੋਈ ਝੂਠ ਝਾਟ ਹੋਰ ਬੋਲਾਂਗੇ, ਕੋਈ ਝੂਠੀ ਕਹਾਣੀ ਬਣਾਵਾਂਗੇ।
ਹੂੰ।
ਇੱਦਾਂ ਬਣਾਉਂਦੇ ਰਹੇ ਨੇ। ਇਹ ਜਿਹੀ ਕਹਾਣੀ ਕੋਈ ਨਹੀਂ ਸੀਗੀ ਆਮ ਧਰਮਾਂ ਦੇ ਵਿੱਚ ਵੀ ਸਿਰ ਥੜੀ ਤੇ ਲੈ ਕੇ ਕੋਈ ਆਦਮੀ ਲੜ ਗਿਆ, ਵੱਢਿਆ ਹੋਇਆ ਸਿਰ ਥੜੀ ਤੇ ਚੱਕ ਲਿਆ, ਅਸੀਂ ਇਹ ਵੀ ਜੋੜ ਲਈ,
ਹੂੰ, ਫੋਟੋਆਂ ਬਣਾਈਆਂ ਹੋਈਆਂ ਨੇ।
ਹਾਂਜੀ, ਉਹ ਵੀ ਜੋੜਤੀ।
ਜੋੜ ਲਈ।